ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਪਿੰਡ ਖਤਰਾਏ ਕਲਾਂ ਵਿਖੇ, ਜਿੱਥੇ ਵੇਖ ਕੇ ਹਰ ਸਾਲ ਕਾਮਰੇਡ ਉਜਾਗਰ ਸਿੰਘ ਜੀ ਆਜ਼ਾਦੀ ਘੁਲਾਟੀ ਅਤੇ ਜਗਦੇਵ ਸਿੰਘ ਜੱਸੋਵਾਲ ਦੀ ਯਾਦ ਵਿੱਚ ਸੱਭਿਆਚਾਰਕ ਸਾਲਾਨਾ ਮੇਲਾ ਕਰਾਇਆ ਜਾਂਦਾ ਹੈ। ਅਸੀਂ ਕਾਮਰੇਡ ਉਜਾਗਰ ਸਿੰਘ ਜੀ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਸਾਰੇ ਪ੍ਰੋਗਰਾਮ ਦੀ ਰੂਪਰੇਖਾ ਬਾਰੇ ਗੱਲ ਕਰਦੇ ਹਾਂ। ਹਾਂਜੀ, ਦੱਸਿਓ ਭਾਜੀ, ਕੀ ਪ੍ਰੋਗਰਾਮ ਸੀ ਜੀ?
ਇਹ ਵੀਹ ਫਰਵਰੀ ਨੂੰ ਅਸੀਂ ਇੱਕ ਸੱਭਿਆਚਾਰਕ ਮੇਲਾ ਕਰਵਾਉਂਦੇ ਹਾਂ। ਇਹ ਆਪਣੇ ਦਾਦੇ ਦੀ ਯਾਦ ਵਿੱਚ, ਦੇਸ਼ ਭਗਤ ਕਾਮਰੇਡ ਉਜਾਗਰ ਸਿੰਘ ਦੀ ਯਾਦ ਵਿੱਚ ਔਰ ਸਰਦਾਰ ਜਗਦੇਵ ਸਿੰਘ ਜੱਸੋਵਾਲ ਨੂੰ ਸਮਰਪਿਤ। ਇਸ ਮੇਲੇ ਵਿੱਚ ਆ ਰਹੇ ਕਲਾਕਾਰ ਨੇ ਗੁਰਲੇਜ ਅਖਤਰ, ਕੁਲਵਿੰਦਰ ਕੈਲੀ, ਅਮਨ ਰੋਜੀ, ਔਜਲਾ ਬ੍ਰਦਰ, ਜੀ ਐਸ ਪੀਟਰ, ਹਰਪਾਲ ਠੱਠੇਵਾਲਾ, ਬਲਰਾਜ ਬ੍ਰਦਰ ਤੇ ਵੱਖ-ਵੱਖ ਖੇਤਰਾਂ ਵਿੱਚ ਪੰਜ ਸ਼ਖਸੀਅਤਾਂ ਨੂੰ ਆਪਾਂ ਸਨਮਾਨਿਤ ਵੀ ਕਰਦੇ ਹਾਂ ਜੀ।
ਹੋਰ ਇੱਥੇ ਅਹ, ਕੋਈ ਲੋੜਵੰਦਾਂ ਦੀ ਮਦਦ ਲਈ ਕੈਂਪ ਵਗੈਰਾ ਦੂਜਾ ਹੋਰ ਵੀ ਸਹੂਲਤਾਂ ਹੈਗੀਆਂ ਜੀ?
ਇਸ ਅ, ਮੇਲੇ ਦਾ ਹੈ ਕਿ ਐਸ ਪੀ ਓਬਰਾਏ ਵੱਲੋਂ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਜਾ ਰਿਹਾ ਹੈ। ਜੋ ਵੀ ਲੋੜਵੰਦ ਨੇ, ਜਿਸ ਕੋਈ ਕਿਸੇ ਦੀ ਅੱਖ ਦਾ ਆਪਰੇਸ਼ਨ ਹੈ ਜਾਂ ਕਿਸੇ ਨੂੰ ਲੈਂਸ ਪੈਣਾ ਹੈ, ਉਹ ਐਸ ਪੀ ਓਬਰਾਏ ਵੱਲੋਂ ਬਿਲਕੁਲ ਫ੍ਰੀ ਪਾਇਆ ਜਾਏਗਾ, ਕੀਤਾ ਜਾਏਗਾ ਮੈਡੀਕਲ।
ਇਸ ਸੰਬੰਧੀ ਤੁਸੀਂ ਹੋਰ ਵੀ ਜਿਹੜੀ ਕੋਈ ਐਨ ਜੀ ਓ ਨੇ ਜਾਂ ਸਾਡੇ ਪਿੰਡਾਂ ਦੀਆਂ ਪੰਚਾਇਤਾਂ ਨੇ ਜਾਂ ਜਿਹੜੇ ਲੋਕ ਸੱਭਿਆਚਾਰ ਨੂੰ ਪ੍ਰਮੋਟ ਕਰਨਾ ਚਾਹੁੰਦੇ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਦੇ ਜੇ ਕਿ ਅ, ਇਹਨੂੰ ਆਪਣੇ ਸੂਬੇ ਨੂੰ ਰੰਗਲਾ ਪੰਜਾਬ ਬਣਾਉਣ ਲਈ, ਜਿੱਥੇ ਆਪਾਂ ਵਿਕਾਸ ਤੇ ਹੋਰ ਗੱਲਾਂ ਕਰਦੇ ਹਾਂ, ਸੱਭਿਆਚਾਰ ਨੂੰ ਪ੍ਰਮੋਟ ਕਰਨ ਲਈ ਵੀ ਪਿੰਡਾਂ 'ਚ ਵੱਡੇ ਪੱਧਰ ਤੇ ਮੇਲੇ ਕਰਾਉਣੇ ਚਾਹੀਦੇ ਇਸ ਬਾਰੇ?
ਮੈਂ ਤਾਂ ਕਹਿੰਦਾ ਇਹ ਹਰ ਪਿੰਡ ਦੇ ਵਿੱਚ ਇਹ ਹੋਕਾ ਦੇਣਾ ਚਾਹੀਦਾ ਵੀ ਆਪਾਂ ਚੰਗੇ ਸਮਾਜ ਦੀ ਚੰਗੀ ਸਿਰਜਣਾ ਕਰੀਏ, ਸਾਰੀਆਂ ਸਮੂਹ ਪੰਚਾਇਤਾਂ ਚੰਗਾ ਕੰਮ ਕਰਨ, ਜਿੰਨੀਆਂ ਵੀ ਹੈਗੇ ਆ ਆਪਣੇ ਉੱਘੇ ਸਮਾਜ ਸੇਵਕ ਨੇ ਜਾਂ ਜਿੰਨੀਆਂ ਮੇਲੇ ਕਮੇਟੀਆਂ ਮੇਲੇ ਕਰਾਉਂਦੀਆਂ ਨੇ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਆਪਾਂ ਰਲ ਮਿਲ ਕੇ ਚੰਗਾ ਸਮਾਜ ਸਿਰਜੀਏ, ਚੰਗਾ ਰੰਗਲਾ ਪੰਜਾਬ, ਫਿਰ ਰੰਗਲੀ ਦੁਨੀਆ ਇਸ ਹੋਵੇ, ਸਾਰਾ ਸਮਾਜ ਜਿਹੜਾ ਸਾਡਾ ਸਾਫ ਸੁਥਰਾ ਹੋਣਾ ਚਾਹੀਦਾ।
ਕਿਉਂਕਿ ਜਿਸ ਤਰ੍ਹਾਂ ਸਾਨੂੰ ਪਤਾ ਲੱਗਾ ਕਿ ਤੁਸੀਂ ਜੱਸੋਵਾਲ ਸਾਹਿਬ ਦਾ ਸੰਗ ਕੀਤਾ, ਉਹ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰਨ ਲਈ ਉਹਨਾਂ ਦਾ ਬੜਾ ਯੋਗਦਾਨ ਆ, ਇੱਕ ਨਰੋਆ ਸਮਾਜ ਸਿਰਜਣ ਉਹਨਾਂ ਦਾ ਬੜਾ ਅਹਿਮ ਯੋਗਦਾਨ ਆ।
ਹਾਂਜੀ ਵੀਰ ਜੀ, ਕੀ ਪ੍ਰੋਗਰਾਮ ਕਰਵਾਇਆ ਜਾ ਰਿਹਾ, ਕਿਹੜੇ ਕਿਹੜੇ ਸਿੰਗਰ ਆ ਰਹੇ ਮੇਲੇ ਵਿੱਚ ਸਰ?
ਉਹਨਾਂ ਵੱਲੋਂ ਵੀ ਉਹਨਾਂ ਵੱਲੋਂ ਵੀ ਬੜੇ ਵੱਡੇ ਪੱਧਰ ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਏ ਜਾਂਦੇ ਸੀ। ਹੁਣ ਤੁਸੀਂ ਵੀ ਕੀ ਆਪਣੇ ਇਲਾਕੇ 'ਚ ਕੁਝ ਇਸ ਤਰ੍ਹਾਂ ਦੀ ਕੋਈ ਐਨ ਜੀ ਓ ਬਣਾ ਕੇ, ਕਮੇਟੀ ਬਣਾ ਕੇ ਇਹਦੇ ਸੰਬੰਧੀ ਕੁਝ ਕਰੋਗੇ?
ਵੇਖੋ ਜੀ, ਜੱਸੋਵਾਲ ਸਾਹਿਬ ਦੇ ਮੇਰੇ ਪਚਾਨਵੇਂ ਦੇ ਸੰਬੰਧ ਸੀ। ਇਹ ਮੇਲਾ ਵੀ ਸਰਦਾਰ ਜਗਦੇਵ ਸਿੰਘ ਜੱਸੋਵਾਲ ਦੀ ਪ੍ਰੇਰਨਾ ਸਦਕਾ ਹੀ ਸ਼ੁਰੂ ਕੀਤਾ ਆਪਾਂ। ਉਹਨੇ ਹੀ ਕਿਹਾ ਵੀ ਦੇਸ਼ ਭਗਤਾਂ ਦੇ ਕਿੰਨੇ ਕੁ ਮੇਲੇ ਲੱਗਦੇ ਆ, ਕਿੰਨੇ ਕੁ ਲੋਕ ਕਰਵਾ ਰਹੇ ਆ, ਤੇਰਾ ਦਾਦਾ ਦੇਸ਼ ਭਗਤੀ, ਤੁਸੀਂ ਮੇਲੇ ਕਰਵਾਓ, ਅਸੀਂ ਤੁਹਾਡਾ ਸਹਿਯੋਗ ਕਰਾਂਗੇ। ਉਹਨਾਂ ਨੇ ਹਰ ਤਰ੍ਹਾਂ ਦਾ ਸਹਿਯੋਗ ਸਾਡੇ ਨਾਲ, ਅੱਜ ਵੀ ਉਹਨਾਂ ਦੀ ਜਿਹੜੀ ਪੂਰੀ ਕਮੇਟੀ ਹੈ ਉਹ ਸਾਡਾ ਪੂਰਾ ਸਹਿਯੋਗ ਕਰਦੀ ਮੇਲੇ ਦੇ ਵਿੱਚ। ਔਰ ਅਸੀਂ ਰਲ ਮਿਲ ਕੇ ਜਿੰਨੇ ਵੀ ਸਾਡੇ ਸੱਜਣ ਨੇ, ਡਾਕਟਰ ਨਰਵੈਲ ਹੈ, ਜਿ- ਜਦੋਂ ਅਸੀਂ ਮੇਲੇ ਸ਼ੁਰੂ ਕੀਤੇ ਸੀ, ਉਹੋ ਹੀ ਉਨੀ ਪਾਰਟੀ ਸਾਡੀ ਅੱਜ ਆ, ਜਦੋਂ ਅਸੀਂ ਸ਼ੁਰੂ ਕਰਵਾਇਆ ਉਹੀ ਪਾਰਟੀ ਅੱਜ ਮੌਜੂਦ ਹੈ। ਸਾਨੂੰ ਇਹ ਚੀਜ਼ ਦੀ ਖੁਸ਼ੀ ਹੈ ਵੀ ਇੱਕ ਵੀ ਬੰਦਾ ਸਾਨੂੰ ਟੁੱਟਿਆ ਨਹੀਂ।
ਸਾਰੇ ਭੈਣ ਭਰਾ ਹੀ ਰਲ ਕੇ ਔਰ ਇਲਾਕਾ ਨਿਵਾਸੀ ਜਿੰਨੇ ਵੀ ਸੱਜਣ ਮਿੱਤਰ ਆ, ਸਾਰਾ ਭਰਵਾਂ ਸਹਿਯੋਗ ਦਿੰਦੇ ਸਾਨੂੰ ਇਸ ਮੇਲੇ ਵਾਸਤੇ।
ਮੈਂ ਭਾਜੀ ਤ- ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਵੀ ਥੋੜਾ ਜਿਹਾ ਨਾ ਜਿਹੜੇ ਕਾਮਰੇਡ ਉਜਾਗਰ ਸਿੰਘ ਜੀ ਨੇ, ਉਹਨਾਂ ਬਾਰੇ ਥੋੜਾ ਜਿਹਾ ਡਿਟੇਲ ਚ ਦੱਸ ਦਿਓ ਵੀ ਉਹ ਕਦੋਂ ਅਹ, ਉਹਨਾਂ ਦਾ ਕੀ ਯੋਗਦਾਨ ਸੀ।
ਨੇ ਇੱਕ ਕੀਤੀ ਕਿਸਾਨ ਮੋਰਚੇ ਵਿੱਚ ਵਡ ਕੀਤੀ ਕਿਸਾਨ ਮੋਰਚਾ ਲਾਹੌਰ, ਮੋਗਾ ਮੋਰਚਾ ਹਰਸ਼ਾ ਛੀਨਾ ਜਿਹੜਾ ਸੀ, ਇਹਦੇ ਵਿੱਚ ਔਰ ਵੱਖ-ਵੱਖ ਮੋਰਚਾ, ਗੁਰੂ ਕੇ ਬਾਗ ਦੇ ਮੋਰਚੇ ਵਿੱਚ, ਵੱਖ-ਵੱਖ ਮੋਰਚਿਆਂ 'ਚ ਬਹੁਤ ਵੱਡਾ ਯੋਗਦਾਨ ਪਾਇਆ। ਸਾਡੀ ਦਾਦੀ ਕਹਿੰਦੀ ਹੁੰਦੀ ਸੀ ਵੀ ਸਾਡਾ ਵੱਡਾ ਪਰਿਵਾਰ ਸੀ ਤੇ ਕਮਾਉਣ ਵਾਲਾ ਇਕੱਲੇ ਸੀ। ਉਹਨਾਂ ਦੀ ਇੱਕ ਲੱਤ ਜਿਹੜੀ ਜੇਲ੍ਹ 'ਚ ਰਹਿੰਦੀ ਹੁੰਦੀ ਸੀ, ਦੂਜੀ ਘਰ ਹੁੰਦੀ ਸੀ। ਇਹੋ ਜਿਹੇ ਤੰਗੀਆਂ ਤੁਲਸੀਆਂ ਜੋ ਅਸੀਂ ਆਪਣੇ ਦਿਨ ਕੱਢੇ ਆ, ਉਹ ਸਾਡੀ ਦਾਦੀ ਦੇ ਸਾਨੂੰ ਸੁਣਾਉਂਦੀ ਹੁੰਦੀ ਸੀ ਇਹ ਗੱਲਾਂ। ਤੇ ਬਾਕੀ ਸਾਨੂੰ ਮਾਣ ਹੈ ਵੀ ਸਾਡੇ ਵੱਡਿਆਂ ਨੇ ਕੁਝ ਦੇਸ਼ ਵਾਸਤੇ ਕੁਝ ਕੀਤਾ।
ਦੋਸਤੋ, ਅਸੀਂ ਵੀ ਆਪਣੇ ਚੈਨਲ ਥਰੂ ਬੇਨਤੀ ਕਰਦੇ ਹਾਂ ਕਿ ਜਿਹੜੇ ਇਸ ਤਰ੍ਹਾਂ ਦੇ ਸੱਭਿਆਚਾਰਕ ਮੇਲੇ ਜਾਂ ਜਿਨ੍ਹਾਂ ਨੇ ਦੇਸ਼ ਲਈ, ਕੌਮ ਲਈ ਕੁਝ ਕੀਤਾ, ਉਹਨਾਂ ਨੂੰ ਇੱਕ ਨਿੱਜੀ ਨਹੀਂ, ਇੱਕ ਸਾਰਾ ਸਮਾਜ ਆਪਣਾ ਸਮਝ ਕੇ ਇਹਦੇ ਵਿੱਚ ਯੋਗਦਾਨ ਪਾਇਆ ਕਰੀਏ ਤੇ ਹਾਜ਼ਰੀ ਭਰ ਕੇ ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰੀਏ।
ਕਰਵਾਇਆ ਜਾ ਰਿਹਾ, ਕਿਸ ਨੂੰ ਸਮਰਪਿਤ ਕਰਾਇਆ ਜਾ ਰਿਹਾ?
ਹਰ ਸਾਲ ਦੀ ਤਰ੍ਹਾਂ ਪਿੰਡ ਖਤਰਾਏ ਕਲਾਂ ਵਿਖੇ ਬ- ਦੇਸ਼ ਭਗਤ ਕਾਮਰੇਡ ਬਾਪੂ ਉਜਾਗਰ ਸਿੰਘ ਜੀ ਦੀ ਯਾਦ ਅਤੇ ਜਗਦੇਵ ਸਿੰਘ ਜੱਸੋਵਾਲ ਦੀ ਯਾਦ 'ਚੋਂ ਜੋ ਸੱਭਿਆਚਾਰਕ ਸਾਲਾਨਾ ਮੇਲਾ ਕਰਵਾਇਆ ਜਾਂਦਾ ਹੈ, ਉਹ ਵੀ ਇਸ ਇਸ ਵਾਰ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਬਹੁਤ ਹੀ ਵੱਡੀ ਤਾਦਾਦ ਵਿੱਚ ਇਲਾਕੇ ਦੀਆਂ ਸੰਗਤਾਂ ਹਰ ਵਾਰੀ ਇਸ ਮੇਲੇ ਦਾ ਆਨੰਦ ਮਾਣਦੀਆਂ ਨੇ। ਇਸ ਮੌਕੇ ਜਿਹੜੇ ਮੇਨ ਕਲਾਕਾਰ ਹੈ, ਜਿੱਦਾਂ ਵੀਰ ਜੀ ਨੇ ਦੱਸ ਹੀ ਦਿੱਤਾ ਤੁਹਾਨੂੰ, ਉਹ ਵੀ ਪਹੁੰਚ ਰਹੇ ਆ। ਅਸੀਂ ਸਾਰਿਆਂ ਨੂੰ ਹਾਰਦਿਕ ਸੱਦਾ ਦਿੰਦੇ ਹਾਂ। ਇਸ ਮੌਕੇ ਮੇਲੇ ਦਾ ਮੇਲੇ ਦੇ ਮੁੱਖ ਮਹਿਮਾਨ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵਿਸ਼ੇਸ਼ ਤੌਰ ਤੇ ਪਹੁੰਚ ਕੇ ਅਤੇ ਡਾਕਟਰ ਐਸ ਪੀ ਸਿੰਘ ਓਬਰਾਏ ਜੋ ਮੇਲੇ ਦਾ ਉਦਘਾਟਨ ਕਰ ਰਹੇ ਆ। ਅਸੀਂ ਆਪ ਜੀ ਨੂੰ ਸਾਰਿਆਂ ਨੂੰ ਹਾਰਦਿਕ ਸੱਦਾ ਦਿੰਦੇ ਹਾਂ, ਇਸ ਮੌਕੇ ਪਹੁੰਚ ਕੇ ਮੇਲੇ ਦਾ ਆਨੰਦ ਮਾਣੋ ਜੀ।
ਮੈਡੀਕਲ ਕੈਂਪ ਵੀ ਲਗਾਇਆ ਜਾ ਰਿਹਾ ਜੀ?
ਹਾਂਜੀ, ਇਸ ਮੌਕੇ ਅੱਖਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ। ਇਸ ਵਿੱਚ ਉੱਘੇ ਸਮਾਜ ਸੇਵਕ ਡਾਕਟਰ ਐਸ ਪੀ ਓਬਰਾਏ ਸਿੰਘ ਵੱਲੋਂ ਜਿਹੜਾ ਆਪਰੇਸ਼ਨ ਵੀ ਫ੍ਰੀ ਕੀਤੇ ਜਾਣਗੇ। ਜੋ ਵੀ ਪ੍ਰੋਬਲਮ ਹੈ ਅੱਖਾਂ ਦੀ ਕਿਸੇ ਨੂੰ ਲੋੜਵੰਦਾਂ ਦੇ, ਹਰ ਜ਼ਰੂਰਤ ਪੂਰੀ ਕੀਤੀ ਜਾਵੇਗੀ।